ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਫਤਿਹ। ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਸੀ ਕਮਰ ਦਰਦ ਨੂੰ ਤੁਹਾਡੇ?
ਮੇਰੇ ਇਹ 7-8 ਮਹੀਨਿਆਂ ਤੋਂ ਪ੍ਰੋਬਲਮ ਸੀ ਢੂਹੀ ਦੇ ਵਿੱਚ।
ਹੁਣ ਕਿਵੇਂ ਫੀਲ ਹੋ ਰਿਹਾ ਤੁਹਾਨੂੰ?
ਹੁਣ ਮੈਨੂੰ ਬਿਲਕੁਲ ਜਿਵੇਂ ਪਹਿਲਾਂ ਤੰਦਰੁਸਤ ਦੀ ਤਰ੍ਹਾਂ ਫਿੱਟ ਹੋ ਰਿਹਾ ਕੰਮ ਪੂਰਾ।
ਕਿੰਨੇ ਵਾਰੀ ਤੁਹਾਡੇ ਇਹ ਕੀਤਾ?
ਇਹ ਕੱਲ੍ਹ ਇੱਥੇ ਅਸੀਂ ਦਫ਼ਤਰ ਦੇ ਵਿੱਚ ਆਏ ਸੀਗੇ ਜਸਪਾਲ ਸਿੰਘ ਹੋਣਾਂ ਤੁਹਾਡੇ ਕੋਲੇ। ਜੀ। ਤੇ ਮੇਰੇ ਮਿੱਤਰ ਆਏ ਸੀ ਤੁਹਾਡੇ ਕੋਲ ਦਵਾਈ ਲੈਣ ਵਾਸਤੇ। ਮੈਂ ਅਚਾਨਕ ਹੀ ਗੱਲ ਕੀਤੀ ਵੀ ਮੇਰੀ ਢੂਹੀ 'ਚ ਯਾਰ ਇੱਥੋਂ ਆਹ ਚੀਜ਼ ਮੇਰੀ ਜਕੜੀ ਪਈ ਆ ਪਿੱਛੋਂ ਢੂਹੀ। ਜੀ। ਤੁਸੀਂ ਕਿਹਾ ਵੀ ਸਾਨੂੰ ਬਖਸ਼ਿਸ਼ ਹੈ, ਜੀ। ਤੁਸੀਂ ਆਓ, ਤੁਹਾਡੀ ਚੁੱਕ ਠੀਕ ਹੈ। ਮੈਂ ਤਾਂ ਚੁੱਕ ਮੈਂ ਕੱਲ੍ਹ ਸੁਣਿਆ ਤੁਹਾਤੋਂ।
ਚੁੱਕ ਦਾ ਪਤਾ ਨਹੀਂ ਸੀ ਤੁਹਾਨੂੰ?
ਚੁੱਕ ਪਤਾ ਤਾਂ ਹੈਗਾ ਸੀਗਾ, ਪਰ ਐਂ ਨਹੀਂ ਸੀਗਾ ਵੀ ਇੱਥੋਂ ਢੂਹੀ ਤੋਂ ਹੁੰਦਾ ਹੈਗਾ ਚੁੱਕ। ਤਾਂ ਆਮ ਸੁਣੀ ਗੱਲ ਤਾਂ ਹੁੰਦੀ ਸੀ, ਵਿਚਾਰੇ ਬਜ਼ੁਰਗ ਗੱਲਾਂ ਕਰਦੇ ਹੁੰਦੇ ਵੀ ਚੁੱਕ ਪੈ ਗਈ ਭਾਈ। ਜੀ। ਪਿੱਠ 'ਚੋਂ ਹੁੰਦੀ ਸੀ ਢੂਹੀ ਤੋਂ। ਜੀ। ਤੇ ਮੈਂ ਕਿਹਾ ਵੀ ਚੁੱਕ ਫਿਰ ਮੇਰੀ ਵੀ ਇਹ ਕੱਢਿਓ ਤੁਸੀਂ, ਹੈ ਨਾ। ਤੇ ਤੁਸੀਂ ਕੱਲ੍ਹ ਮੇਰਾ ਉਹ ਕੀਤਾ ਤੇ ਮੈਨੂੰ ਵਧੀਆ 50%, ਤੇ ਅੱਜ ਹੁਣ ਫੇਰ ਦੂਜੀ ਵਾਰ ਕਰਾਇਆ ਗਾ, ਠੀਕ ਹੈ, ਫੁੱਲ ਵਰਗਾ ਸਰੀਰ ਹੋ ਗਿਆ ਗਾ। ਤੇ ਮੈਂ ਇਸ ਮਾਧਿਅਮ ਰਾਹੀਂ ਸੰਗਤ ਨੂੰ ਵੀ ਦੱਸਣਾ ਚਾਹਾਂਗਾ, ਜੇ ਕਿਸੇ ਨੂੰ ਕੋਈ ਭਾਈ ਇਹ ਪ੍ਰੋਬਲਮ ਹੋਵੇ ਪਿੱਠ 'ਤੇ ਜਾਂ ਚੁੱਕ ਪਈ ਹੋਵੇ, ਇਹ ਜਸਪਾਲ ਸਿੰਘ ਫੌਜੀ ਸਾਹਿਬ ਜੋ ਤੋਲੇ ਵਾਲੀਏ, ਇੱਥੇ ਕੱਦ ਵਧਾਉਣ ਦੀ ਵੀ ਦਵਾਈ ਦਿੰਦੇ ਨੇ, ਮਿਲਟਰੀ ਦੇ ਵਿੱਚ ਨੌਜਵਾਨਾਂ ਨੂੰ ਭਰਤੀ ਕਰਾਉਂਦੇ ਨੇ, ਪੇਪਰਾਂ ਦੀ ਤਿਆਰੀ ਕਰਾਉਂਦੇ ਨੇ। ਤੇ ਇਹ ਚੁੱਕ ਦਾ ਵੀ ਜਿਹੜਾ ਇਹ ਕੋਈ ਪੈਸਾ ਨਹੀਂ ਹੈਗਾ, ਇਹ ਇਹਨਾਂ ਨੂੰ ਬਖਸ਼ਿਸ਼ ਹੈ ਇਹਨਾਂ ਦੇ ਸਰਾਓ ਸਰਾਓ ਗੋਤ ਨੂੰ।
ਸਰਾਓ ਗੋਤ ਨੂੰ।
ਤੇ ਕਿ ਪਿੱਠ ਤੇ ਪੈਰ ਦੇ ਨਾਲ ਇਹ ਕਰਦੇ ਨੇ, ਉਹ ਸਾਰਾ ਠੀਕ ਹੋ ਜਾਂਦਾ ਗਾ। ਮੈਂ ਕਹਿੰਦਾ ਵੀ ਜੇ ਕਿਸੇ ਨੂੰ ਪ੍ਰੋਬਲਮ ਹੋਏ, ਮਾਈ ਭਾਈ, ਬੱਚੇ, ਬਜ਼ੁਰਗਾਂ ਨੂੰ ਆ ਕੇ ਜ਼ਰੂਰ ਇਸ ਜਿਹੜੀ ਦਰਦ ਹੈ ਇਹ ਤੋਂ, ਪੇਨ ਤੋਂ ਨਿਜਾਤ ਪਾ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।